Goraya ਦੇ ਵਾਰਡ ਨੰਬਰ 7 ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅੰਜੂ ਅਟਵਾਲ ਦੇ ਹੱਕ 'ਚ ਇੱਕ ਭਰਵੀਂ ਮੀਟਿੰਗ ਐਡਵੋਕੇਟ ਅਸ਼ਵਨੀ ਕੁਮਾਰ ਦੇ ਗ੍ਰਹਿ ਵਿਖੇ ਹੋਈ। ਇਸ ਮੌਕੇ ਬੋਲਦਿਆਂ ਵੱਖ-ਵੱਖ ਬੁਲਾਰਿਆਂ ਨੇ ਕਿਹਾ ਕਿ ਪੰਜਾਬ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਅਨੇਕਾਂ ਵਿਕਾਸ ਦੇ ਕੰਮ ਕੀਤੇ ਹਨ। ਉਹਨਾਂ ਕਿਹਾ ਕਿ ਸ਼ਹਿਰ ਦੀ ਬਿਹਤਰੀ ਲਈ ਆਪ ਉਮੀਦਵਾਰਾਂ ਨੂੰ ਵੱਧ ਤੋਂ ਵੱਧ ਵੋਟ ਪਾਈ ਜਾਵੇ। ਇਸ ਮੌਕੇ ਉਹਨਾਂ 21 ਦਸੰਬਰ ਵਾਲੇ ਦਿਨ ਚੋਣ ਨਿਸ਼ਾਨ ਝਾੜੂ ਵਾਲਾ ਬਟਨ ਦਬਾ ਕੇ ਵਾਰਡ ਨੰਬਰ 7 ਤੋਂ ਅੰਜੂ ਅਟਵਾਲ ਨੂੰ ਕਾਮਯਾਬ ਕਰਨ ਦੀ ਅਪੀਲ ਕੀਤੀ।
ਮੈਂ ਅੰਜੂ ਅਟਵਾਲ, ਵਾਰਡ ਨੰਬਰ 7 ਤੋਂ ਕੈਂਡੀਡੇਟ ਆਮ ਆਦਮੀ ਪਾਰਟੀ। ਅੱਜ ਸਾਡੇ ਵਾਰਡ ਵਿੱਚ ਬਹੁਤ ਹੀ ਭਰਵੀਂ ਮੀਟਿੰਗ ਕੀਤੀ ਗਈ, ਜਿਸ ਵਿੱਚ ਮੈਂ ਆਪਣੇ ਵੋਟਰਾਂ ਨੂੰ ਆਪਣੇ ਅਪੀਲ ਕੀਤੀ ਆ ਝਾੜੂ ਤੇ ਵੋਟ ਪਾਉਣ ਲਈ, ਤੇ ਇਹਨਾਂ ਨੇ ਮੈਨੂੰ ਭਰੋਸਾ ਦਵਾਇਆ ਕਿ 21 ਤਰੀਕ ਨੂੰ ਇਹ ਮੈਨੂੰ ਵੱਧ ਤੋਂ ਵੱਧ ਵੋਟ ਪਾਉਣਗੇ ਮੇਰੇ ਮੁਹੱਲਾ ਨਿਵਾਸੀ ਜਿਹੜੇ ਆ, ਤੇ ਮੈਨੂੰ ਭਾਰੀ ਵੋਟਾਂ ਨਾਲ ਜਿਤਾਉਣਗੇ।
ਕੱਲ ਮੇਰਾ ਨਾਮ ਜਸਪ੍ਰੀਤ ਕੌਰ ਹੈ। ਮੈਂ ਵਾਰਡ ਨੰਬਰ 7 ਦੀ ਹੈਗੀ ਹਾਂ ਤੇ ਇਹਦੇ ਵਿੱਚ ਸਾਡਾ ਚੋਣ ਨਿਸ਼ਾਨ ਝਾੜੂ ਹੈ, ਜੋ ਕਿ ਸ਼੍ਰੀਮਤੀ ਅੰਜੂ ਅਟਵਾਲ ਜੀ ਸਾਡੇ ਵੋਟ ਨਿਸ਼ਾਨ ਦੇ ਵਿੱਚ, ਝਾੜੂ ਦੇ ਵਿੱਚ ਖੜੇ ਨੇ ਤੇ ਉਹਨਾਂ ਨੂੰ ਵੱਧ ਤੋਂ ਵੱਧ ਵੋਟ ਪਾ ਕੇ ਕਾਮਯਾਬ ਕਰਨ।
ਸਤਿ ਸ਼੍ਰੀ ਅਕਾਲ ਜੀ। ਮੇਰੀ ਬੇਟੀ ਅੰਜੂ ਅਟਵਾਲ ਜੀ ਐਤਕੀ ਵੋਟਾਂ 'ਚ ਖੜੇ ਆ, ਇਹਨਾਂ ਨੂੰ ਵੱਧ ਤੋਂ ਵੱਧ ਵੋਟ ਪਾ ਕੇ ਕਾਮਯਾਬ ਕਰੋ।